ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਜਦੋਂ ਹਰ ਦਰਵਾਜ਼ਾ ਬੰਦ ਹੋ ਜਾਵੇ ਤਾਂ ਫਿਰ ਆ ਕਥਾ ਨੂੰ ਇੱਕ ਵਾਰ ਧਿਆਨ ਦੇ ਨਾਲ ਸੁਣ ਲੈਣਾ ਜੀ। ਸਾਧ ਸੰਗਤ ਜੀ, ਇਹ ਇੱਕ ਹੱਡ ਬੀਤੀ ਘਟਨਾ ਹੈ। ਸਾਧ ਸੰਗਤ ਜੀ, ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, sant_baba_ajit_singh ji ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਤੁਹਾਨੂੰ ਰੋਜ਼ ਨਵੀਆਂ ਵੀਡੀਓਜ਼ ਵੇਖਣ ਨੂੰ ਸਕੋ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ sant_baba_ajit_singh ji ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਆਓ ਹੁਣ ਫਿਰ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਬਾਬਾ ਜੀ ਨੇ ਭਾਈ ਸਿੱਧਾ ਹੀ ਕਹਿ ਦਿੱਤਾ ਸੀ, ਭਾਈ ਜੋ ਤੂੰ ਚਾਹੁੰਦਾ ਉਹ ਤੈਨੂੰ ਦੁਨੀਆ ਵਿੱਚ ਵੰਡਣਾ ਪੈਣਾ ਵਾ। ਸਾਧ ਸੰਗਤ ਜੀ, ਚਾਹੇ ਤੂੰ ਭਲਾ ਮੰਗ ਲੈ ਤਾਂ ਤੈਨੂੰ ਤੇਰਾ ਭਲਾ ਹੀ ਹੋਵੇਗਾ। ਸਾਧ ਸੰਗਤ ਜੀ, ਤੂੰ ਭਲਾ ਚਾਹੁੰਦਾ ਹੈ ਤਾਂ ਲੋਕਾਂ ਦਾ ਭਲਾ ਮੰਗ, ਸਰਬੱਤ ਦਾ ਭਲਾ ਮੰਗ। ਤੂੰ ਸੁੱਖ ਚਾਹੁੰਦਾ ਵਾ ਤਾਂ ਦੂਜਿਆਂ ਦਾ ਸੁੱਖ ਮੰਗ। ਸਾਧ ਸੰਗਤ ਜੀ, ਮਹਾਰਾਜ ਨੇ ਹੁਕਮ ਕੀਤਾ, ਫਰੀਦਾ ਬੁਰੇ ਦਾ ਭਲਾ ਕਰ, ਫਰੀਦਾ ਬੁਰੇ ਦਾ ਭਲਾ ਕਰ। ਸਾਧ ਸੰਗਤ ਜੀ, ਦੇਖੋ ਕਿੰਨੀ ਵੱਡੀ ਗੱਲ ਬਾਬਾ ਜੀ ਨੇ ਕਹਿ ਦਿੱਤੀ। ਸਾਧ ਸੰਗਤ ਜੀ, ਭਲਾ ਬੰਦੇ ਦੀ ਗੱਲ ਛੱਡੋ, ਤੂੰ ਬੁਰੇ ਦਾ ਵੀ ਭਲਾ ਮੰਗੀ। ਸਾਧ ਸੰਗਤ ਜੀ, ਆਮ ਬੰਦੇ ਦੀ ਗੱਲ ਛੱਡੋ, ਪਿੰਡ ਵਿੱਚ ਕੋਈ ਬੁਰਾ ਵੀ ਹੋਵੇ ਨਾ, ਕਹਿੰਦੇ ਬੁਰੇ ਦਾ ਵੀ ਭਲਾ ਮੰਗਿਆ ਕਰ। ਸਾਧ ਸੰਗਤ ਜੀ, ਕਹਿੰਦੇ ਭਾਈ ਤੂੰ ਬੁਰੇ ਦਾ ਵੀ ਭਲਾ ਕਰਿਆ ਕਰ। ਜੇ ਕੋਈ ਬੁਰਾ ਵੀ ਹੋਵੇ ਨਾ, ਉਸ ਦਾ ਵੀ ਭਲਾ ਕਰੋ।
ਆਪਣੇ ਮਨ ਦੀ ਹਾਲਤ ਇਹ ਹੈ ਨਾ, ਅੱਜ ਕੱਲ੍ਹ ਦੇ ਲੋਕ ਕੀ ਕਰਦੇ ਨੇ ਭਾਈ, ਜੇ ਕੋਈ ਪਿੰਡ ਵਿੱਚ ਚੰਗਾ ਕੰਮ ਵੀ ਕਰਦਾ ਹੋਵੇ ਨਾ, ਉਹਦੀ ਵੀ ਨਿੰਦਿਆ ਕਰਦੇ ਨੇ। ਸਾਧ ਸੰਗਤ ਜੀ, ਇੱਕ ਸੱਜਣ ਭਾਈ, ਉਹ ਹਰ ਸਾਲ ਇੱਕ ਇੱਕ ਪਿੰਡ ਵਿੱਚ ਕੈਂਪ ਲਗਾਉਂਦਾ ਹੁੰਦਾ ਸੀ। ਸਾਧ ਸੰਗਤ ਜੀ, ਉਹ ਲੋਕਾਂ ਦੀਆਂ ਅੱਖਾਂ ਵਿੱਚ ਲੈਂਜ ਪਾਉਂਦਾ ਹੁੰਦਾ ਸੀ। ਸਾਧ ਸੰਗਤ ਜੀ, ਉਹ ਬਹੁਤ ਭਲੇ ਦਾ ਕੰਮ ਕਰਦਾ ਸੀ ਭਾਈ, ਉਹਨਾਂ ਦਾ ਬਹੁਤ ਚੰਗਾ ਕਾਰੋਬਾਰ ਸੀ। ਸਾਧ ਸੰਗਤ ਜੀ, ਉਹ ਆਪਣੇ ਪਿੰਡ ਵਿੱਚ ਹਰ ਸਾਲ ਕੈਂਪ ਲਗਾਉਂਦਾ ਹੁੰਦਾ ਸੀ। ਕਹਿੰਦੇ ਪਰ ਉਹ ਚੰਡੀਗੜ੍ਹ ਵਿੱਚ ਰਹਿੰਦਾ ਸੀ। ਸਾਧ ਸੰਗਤ ਜੀ, ਕਹਿੰਦੇ ਭਾਈ ਵੱਡੇ ਸ਼ਹਿਰ ਵਿੱਚ ਰਹਿੰਦਾ ਸੀ। ਚੰਡੀਗੜ੍ਹ ਤੋਂ ਆ ਕੇ ਉਸਨੇ ਆਪਣੇ ਪਿੰਡ ਵਿੱਚ ਕੈਂਪ ਲਗਾਉਣਾ। ਸਾਧ ਸੰਗਤ ਜੀ, 10, 20, 50 ਪੇਸ਼ੈਂਟ ਆਉਣੇ ਭਾਈ, ਉਸਨੇ ਲੈਂਜ ਪਾ ਦੇਣੇ। ਇਹੋ ਜਿਹਾ ਭਲਾ ਕਰਨ ਵਾਲਿਆਂ ਬੰਦਿਆਂ ਦੀ ਵੀ ਲੋਕ ਨਿੰਦਿਆ ਕਰਨ ਤੋਂ ਨਹੀਂ ਹਟਦੇ, ਉਹਨਾਂ ਦੀ ਨਿੰਦਿਆ ਕਰਦੇ ਰਹਿੰਦੇ ਨੇ। ਭਾਈ ਜੋ ਦੋ ਚਾਰ ਬੰਦੇ ਤਾਂ ਇੱਦਾਂ ਦੇ ਵੀ ਹੁੰਦੇ ਨੇ ਜਿਹੜੇ ਕਹਿੰਦੇ ਨੇ ਚੰਡੀਗੜ੍ਹ ਲੁੱਟਦਾ ਰਹਿੰਦਾ ਏ ਤੇ ਇੱਥੇ ਦਾਨ ਪੁੰਨ ਕਰਨ ਲੱਗ ਜਾਂਦਾ ਆ ਕੇ। ਸਾਧ ਸੰਗਤ ਜੀ, ਜੇ ਤੁਸੀਂ ਆਪ ਨਹੀਂ ਕਿਸੇ ਲਈ ਚੰਗਾ ਕਰ ਸਕਦੇ ਨਾ, ਜੇ ਕੋਈ ਚੰਗਾ ਕੰਮ ਕਰ ਰਿਹਾ ਨਾ, ਤਾਂ ਉਸ ਦਾ ਵੀ ਨਿੰਦਿਆ ਨਾ ਕਰਿਆ ਕਰੋ, ਉਸ ਦਾ ਬੁਰਾ ਨਾ ਸੋਚਿਆ ਕਰੋ। ਸਾਧ ਸੰਗਤ ਜੀ, ਜੇ ਕੋਈ ਚੰਗਾ ਕੰਮ ਕਰਦਾ ਹੈ ਨਾ, ਆਪਣੇ ਪਿੰਡ ਵਿੱਚ ਕੈਂਪ ਲਗਾ ਕੇ ਲੋਕਾਂ ਦਾ ਭਲਾ ਕਰਦਾ ਹੈ, ਇਹ ਤਾਂ ਫਿਰ ਉਹੀ ਗੱਲ ਹੋਈ ਭਾਈ। ਮਹਾਰਾਜ ਗੁਰਬਾਣੀ ਵਿੱਚ ਵੀ ਕਹਿੰਦੇ ਨੇ ਭਾਈ। ਸਾਧ ਸੰਗਤ ਜੀ, ਧਿਆਨ ਦੇ ਨਾਲ ਸੁਣਨਾ ਜੀ। ਫਰੀਦਾ ਬੁਰੇ ਦਾ ਭਲਾ ਕਰ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨ ਹੰਢਾਏ, ਦੇਹ ਰੋਗ ਨ ਲਗਹੀ, ਪੱਲੇ ਸਭ ਕਿਛ ਪਾਏ। ਸਾਧ ਸੰਗਤ ਜੀ, ਤੁਸੀਂ ਆਪ ਕਿਸੇ ਨੂੰ ਕਦੀ ਇੱਕ ਗੋਲੀ ਵੀ ਨਹੀਂ ਲਿਖ ਕੇ ਦਿੱਤੀ ਹੋਣੀ, ਕਿਸੇ ਦਾ ਭਲਾ ਨਹੀਂ ਕੀਤਾ ਹੋਣਾ। ਜਿਹੜੇ ਲੱਖਾਂ ਰੁਪਏ ਲਾ ਕੇ ਲੈਂਜ ਪਾਉਂਦੇ ਨੇ, ਉਹਨਾਂ ਨੂੰ ਕਹਿੰਦੇ ਨੇ ਇਹ ਤਾਂ ਲੁੱਟਦੇ ਨੇ।
ਸਾਧ ਸੰਗਤ ਜੀ, ਬੰਦਾ ਸੇਵਾ ਕਰਦਾ ਹੈ, ਸੇਵਾ ਕਰ ਰਿਹਾ ਵਾ, ਜਿਹੜੇ ਲੋਕ ਦੂਜਿਆਂ ਨਾਲ ਨਿੰਦਿਆ ਕਰਦੇ ਨੇ ਭਾਈ, ਈਰਖਾ ਕਰਦੇ ਨੇ, ਸਾਧ ਸੰਗਤ ਜੀ ਚੇਤੇ ਰੱਖਿਓ, ਉਹ ਕਦੀ ਜ਼ਿੰਦਗੀ ਵਿੱਚ ਸੁਖੀ ਨਹੀਂ ਵਸ ਸਕਦੇ। ਸਾਧ ਸੰਗਤ ਜੀ, ਇਹ ਪਾਤਸ਼ਾਹ ਨੇ ਕਿਹਾ ਹੈ, ਜੋ ਤੂੰ ਚੰਗਾ ਚਾਹੁੰਦਾ ਨਾ, ਤਾਂ ਚੰਗਿਆਂ ਦੀ ਗੱਲ ਛੱਡ, ਤੂੰ ਬੁਰੇ ਦਾ ਵੀ ਭਲਾ ਮੰਗਿਆ ਕਰ, ਬੁਰੇ ਦਾ ਵੀ ਚੰਗਾ ਕਰਿਆ ਕਰ। ਸਾਧ ਸੰਗਤ ਜੀ, ਇਸੇ ਤਰ੍ਹਾਂ ਮਹਾਰਾਜ ਜੀ ਫਰਮਾਉਂਦੇ ਨੇ, ਫਰੀਦਾ ਬੁਰੇ ਦਾ ਭਲਾ ਕਰ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨ ਹੰਢਾਏ, ਦੇਹ ਰੋਗ ਨ ਲਗਹੀ, ਪੱਲੇ ਸਭ ਕਿਛ ਪਾਏ। ਸਾਧ ਸੰਗਤ ਜੀ, ਤੈਨੂੰ ਕੋਈ ਰੋਗ ਨਹੀਂ ਲੱਗੇਗਾ। ਸਾਧ ਸੰਗਤ ਜੀ, ਕਹਿੰਦੇ ਭਾਈ ਪੱਲੇ ਸਭ ਕਿਛ ਪਾਏ ਦਾ ਅਰਥ ਹੈ ਭਾਈ, ਰੱਬ ਤੈਨੂੰ ਇੰਨਾ ਦੇਵੇਗਾ ਨਾ, ਤੈਨੂੰ ਸਭ ਕਿਛ ਦੇਵੇਗਾ, ਬਸ ਤੂੰ ਬੁਰੇ ਦਾ ਵੀ ਭਲਾ ਮੰਗੀਂ। ਸਾਧ ਸੰਗਤ ਜੀ, ਇਹ ਜ਼ਿੰਦਗੀ ਦੀ ਸੱਚਾਈ ਹੈ, ਇਹ ਜ਼ਿੰਦਗੀ ਦਾ ਤਜਰਬਾ ਹੈ। ਸਾਧ ਸੰਗਤ ਜੀ, ਸਾਰੇ ਭਾਈ ਖੇਤੀ ਕਰਨ ਵਾਲੇ ਨੇ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੋ ਨਾ, ਜਦੋਂ ਕਣਕ ਦੀ ਬਿਜਾਈ ਚੱਲਦੀ ਹੈ, ਆਪਾਂ ਕਿੱਲੋਆਂ ਵਿੱਚ ਬੀਜ ਬੀਜਦੇ ਹਾਂ ਖੇਤਾਂ ਵਿੱਚ, ਪਰ ਟਰਾਲੀਆਂ ਵਿੱਚ ਭਰ ਕੇ ਕੁਆਂਟਲਾਂ ਵਿੱਚ ਕੱਢਦੇ ਹਾਂ। ਸਾਧ ਸੰਗਤ ਜੀ, ਇਸੇ ਤਰ੍ਹਾਂ ਵਾਹਿਗੁਰੂ ਜੀ ਕਹਿੰਦੇ ਨੇ ਭਾਈ, ਕਿੱਲੋਆਂ ਵਿੱਚ ਬੀਜਿਆ ਬੀਜ ਟਰਾਲੀਆਂ ਵਿੱਚ ਭਰ ਕੇ ਕੱਢਣਾ। ਸਾਧ ਸੰਗਤ ਜੀ, ਵਾਹਿਗੁਰੂ ਕਹਿੰਦਾ ਭਾਈ ਤੁਸੀਂ ਕਿੱਲੋਆਂ ਵਿੱਚ ਬੀਜਦੇ ਹੋ ਪਰ ਕੁਆਂਟਲਾਂ ਵਿੱਚ ਕੱਢਦੇ ਹੋ। ਭਾਈ ਇਸੇ ਤਰ੍ਹਾਂ ਹੀ ਪਾਤਸ਼ਾਹ ਜੀ ਕਹਿੰਦੇ ਨੇ ਭਾਈ, ਗੁਰੂ ਸਾਹਿਬ ਨੇ ਕਿਹਾ, ਜੇ ਤੂੰ ਚਾਹੁੰਦਾ ਤੇਰੇ ਕੋਲ ਸੁੱਖ ਆਵੇ ਤਾਂ ਤੂੰ ਦੂਜਿਆਂ ਦਾ ਸੁੱਖ ਮੰਗਿਆ ਕਰ, ਜੇ ਤੂੰ ਚਾਹੁੰਦਾ ਤੇਰਾ ਭਲਾ ਹੋਵੇ ਤਾਂ ਦੂਜਿਆਂ ਦਾ ਭਲਾ ਮੰਗਿਆ ਕਰ। ਸਾਧ ਸੰਗਤ ਜੀ, ਪਾਤਸ਼ਾਹ ਜੀ ਕਹਿੰਦੇ ਆ, ਤੂੰ ਦੂਜਿਆਂ ਲਈ ਸੁੱਖ ਮੰਗਣਾ ਸ਼ੁਰੂ ਤੇ ਕਰ, ਤੈਨੂੰ ਕਈ ਗੁਣਾ ਵੱਧ ਸੁੱਖ ਮਿਲੂਗਾ। ਤੂੰ ਦੂਜਿਆਂ ਦਾ ਭਲਾ ਮੰਗ, ਕਈ ਗੁਣਾ ਸੁੱਖ ਤੇਰੇ ਘਰ ਆਪ ਚੱਲ ਕੇ ਆਵੇਗਾ।
ਸਾਧ ਸੰਗਤ ਜੀ, ਤੂੰ ਦੂਜਿਆਂ ਦਾ ਭਲਾ ਮੰਗ, ਤੇਰਾ ਭਲਾ ਆਪ ਹੀ ਹੋ ਜਾਣਾ ਹੈ। ਸਾਧ ਸੰਗਤ ਜੀ, ਇਹੀ ਕੁਦਰਤ ਦਾ ਨਿਯਮ ਹੈ ਭਾਈ, ਇਹੀ ਰੱਬ ਦਾ ਹੁਕਮ ਹੈ। ਗੁਰਬਾਣੀ ਦਾ ਫਰਮਾਨ ਹੈ ਭਾਈ, ਫਰੀਦਾ ਬੁਰੇ ਦਾ ਭਲਾ ਕਰ, ਫਰੀਦਾ ਬੁਰੇ ਦਾ ਭਲਾ ਕਰ। ਸਾਧ ਸੰਗਤ ਜੀ, ਭਾਈ ਦੂਜਿਆਂ ਦਾ ਭਲਾ ਕਰ ਜੇ ਤੂੰ ਆਪਣਾ ਭਲਾ ਚਾਹੁੰਦਾ ਵਾ। ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੱਚਾ ਸੌਦਾ ਕੀਤਾ ਸੀ ਨਾ ਭਾਈ, ਜਿੱਥੇ ਅੱਜ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ। ਸਾਧ ਸੰਗਤ ਜੀ, ਗੁਰਦੁਆਰਾ ਹਰਾ ਸੌਦਾ ਸ਼੍ਰੀ ਨਨਕਾਣਾ ਸਾਹਿਬ ਪਾਕਿਸਤਾਨ ਵਿੱਚ ਸਥਿਤ ਹੈ। ਉੱਥੇ ਮਹਾਰਾਜ ਗਏ ਭਾਈ, ਲੰਗਰ ਸ਼ੁਰੂ ਕੀਤਾ ਜਾ ਕੇ ਪਾਕਿਸਤਾਨ ਵਿੱਚ। ਸਾਧ ਸੰਗਤ ਜੀ, ਜਿਹੜੇ ਪੈਸੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਉਹਨਾਂ ਦੇ ਪਿਤਾ ਨੇ ਦਿੱਤੇ ਸੀ, ਸਾਧ ਸੰਗਤ ਜੀ, ਮਹਿਤਾ ਕਾਲੂ ਜੀ ਨੇ, ਭਾਈ ਮਹਿਤਾ ਕਾਲੂ ਜੀ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਕਿਹਾ ਸੀ, ਜਾ ਜਾ ਕੇ ਸੌਦਾ ਕਰੋ। ਭਾਈ ਸੌਦੇ ਦਾ ਅਰਥ ਕੀ ਹੈ? ਵਪਾਰ ਕਰਨਾ। ਸਾਧ ਸੰਗਤ ਜੀ, ਪਾਤਸ਼ਾਹ ਨੇ ਜਾ ਕੇ ਲੰਗਰ ਸ਼ੁਰੂ ਕਰ ਦਿੱਤਾ। ਭਾਈ ਆਪਣੇ ਨਾਲ ਹੀ ਮਰਦਾਨੇ ਨੂੰ ਲੈ ਗਏ। ਭਾਈ ਲੰਗਰ ਸ਼ੁਰੂ ਹੋ ਗਿਆ, ਪਕਵਾਨ ਵੱਖ-ਵੱਖ ਤਰੀਕੇ ਦੇ ਪਕਵਾਨ ਸ਼ੁਰੂ ਹੋ ਗਏ, ਲੰਗਰ ਵਰਤਣਾ ਸ਼ੁਰੂ ਹੋ ਗਿਆ ਭਾਈ। ਭਾਈ ਸ਼ਾਮਾਂ ਤੱਕ ਲੰਗਰ ਚੱਲਿਆ। ਇੱਕ ਦਿਨ ਸਾਧੂਆਂ ਨੇ ਰੱਜ ਕੇ ਭੋਜਨ ਖਾਧਾ। ਸਾਧ ਸੰਗਤ ਜੀ, ਅਗਲੇ ਦਿਨ ਫੇਰ ਲੰਗਰ ਸ਼ੁਰੂ ਹੋ ਗਿਆ ਭਾਈ। ਲੋਕ ਦੂਰ ਦੂਰ ਤੱਕ ਰੌਲਾ ਪੈ ਗਿਆ ਕਿ ਭਾਈ ਕੋਈ ਵੱਡਾ ਬੰਦਾ ਆਇਆ ਹੈ ਜਿਸ ਨੇ ਲੰਗਰ ਲਗਾਇਆ ਹੈ। ਭਾਈ ਇੱਕ ਦਿਨ ਲੰਗਰ ਚੱਲਿਆ, 2 ਦਿਨ ਲੰਗਰ ਚੱਲਿਆ, 3 ਦਿਨ ਲੰਗਰ ਚੱਲਿਆ ਭਾਈ, ਦਿਨ ਰਾਤ ਲੰਗਰ ਵਰਤਿਆ। ਸਾਧ ਸੰਗਤ ਜੀ, ਸੈਂਕੜਿਆਂ ਦੀ ਗਿਣਤੀ ਵਿੱਚ ਸਾਧੂ ਦੂਰੋਂ ਦੂਰੋਂ ਆਉਣੇ ਸ਼ੁਰੂ ਹੋ ਗਏ। ਕਹਿੰਦੇ ਭਾਈ ਬੜਾ ਅਮੀਰ ਬੰਦਾ ਆਇਆ ਹੈ, 3 ਦਿਨ ਹੋ ਗਏ ਨੇ ਲੰਗਰ ਚੱਲ ਰਿਹਾ ਹੈ, ਦਿਨ ਰਾਤ ਲੰਗਰ ਵਰਤ ਰਿਹਾ ਹੈ, ਦਿਨ ਰਾਤ ਲੰਗਰ ਵਰਤ ਰਿਹਾ ਹੈ। ਸਾਧ ਸੰਗਤ ਜੀ, ਜਦੋਂ 3 ਦਿਨ ਲੰਗਰ ਚੱਲਦੇ ਰਹੇ, ਸਾਧੂ ਦਿਨ ਰਾਤ ਲੰਗਰ ਛਕਦੇ ਗਏ। ਜਦੋਂ ਸੈਂਕੜਿਆਂ ਵਿੱਚ ਸਾਧ ਸੰਗਤ ਜੀ ਸਾਧੂ ਇਕੱਠੇ ਹੋ ਗਏ, ਤਾਂ ਫਿਰ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ 3 ਦਿਨ ਲੰਗਰ ਚਲਾ ਕੇ ਫਿਰ ਅਗਲੇ ਦਿਨ ਸੱਚਾ ਸੌਦਾ ਕੀਤਾ ਸੀ। ਸਾਧ ਸੰਗਤ ਜੀ, ਇਸ ਦਾ ਮਤਲਬ ਹੈ 3 ਦਿਨ ਲੰਗਰ ਚਲਾਉਣਾ ਸੱਚਾ ਸੌਦਾ ਨਹੀਂ ਸੀ, ਨਹੀਂ ਸੀ। ਸਾਧ ਸੰਗਤ ਜੀ, ਜਿਹੜਾ 3 ਦਿਨ ਲੰਗਰ ਚਲਾਇਆ ਨਾ, ਉਹ ਸੱਚਾ ਸੌਦਾ ਨਹੀਂ ਸੀ। ਸਾਧ ਸੰਗਤ ਜੀ, ਦੂਰੋਂ ਦੂਰੋਂ ਸੈਂਕੜਿਆਂ ਦੀ ਗਿਣਤੀ ਵਿੱਚ ਸਾਧੂ ਇਕੱਠੇ ਹੋਏ ਤਾਂ ਅਗਲੇ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਨੂੰ ਆਪਣੇ ਕੋਲ ਬੁਲਾਇਆ। ਸਾਧ ਸੰਗਤ ਜੀ, ਉਹਨਾਂ ਨੂੰ ਇੱਕ ਗੱਲ ਕਹੀ, ਕਹਿੰਦੇ, ਸਾਧੂ ਜਾਣੋ, ਆ ਰੱਬ ਨੇ ਤੁਹਾਨੂੰ ਜੀਵਨ ਦਿੱਤਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਧੂਆਂ ਨੂੰ ਕਿਹਾ, ਭਾਈ ਤੰਦਰੁਸਤੀ ਦਿੱਤੀ ਹੈ, ਹੱਥ ਪੈਰ ਦਿੱਤੇ ਨੇ, ਇਹ ਜਨਮ ਮੰਗ ਕੇ ਖਾਣ ਵਾਸਤੇ ਨਹੀਂ ਦਿੱਤਾ। ਪਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਭਾਈ ਇਹ ਜਨਮ ਮੰਗ ਕੇ ਖਾਣ ਵਾਸਤੇ ਨਹੀਂ ਦਿੱਤਾ, ਮੰਗ ਮੰਗ ਕੇ ਖਾਂਦੇ ਰਹਿੰਦੇ ਹੋ, ਕਿਉਂ ਖਾਂਦੇ ਹੋ ਲੋਕਾਂ ਦੇ ਘਰੋਂ ਮੰਗ ਕੇ ਤੁਸੀਂ? ਸਾਧੂ ਵੀ ਹੈਰਾਨ ਹੋ ਗਏ ਭਾਈ, ਕਹਿੰਦੇ 3 ਦਿਨ ਤਾਂ ਪ੍ਰਸ਼ਾਦਾ ਛਕਾਉਂਦਾ ਰਿਹਾ, ਇਹਨੂੰ ਅੱਜ ਕੀ ਹੋ ਗਿਆ? ਸਾਧ ਸੰਗਤ ਜੀ, ਪਾਤਸ਼ਾਹ ਕਹਿੰਦੇ, ਆ ਹੱਥ ਪੈਰ ਦਿੱਤੇ ਨੇ ਨਾ, ਇਹ ਮਿਹਨਤ ਕਰਨ ਵਾਸਤੇ ਦਿੱਤੇ ਨੇ, ਇਹ ਦਸਾਂ ਨੌਹਾਂ ਦੀ ਕਿਰਤ ਕਰਨ ਵਾਸਤੇ ਦਿੱਤੇ ਨੇ, ਕੋਈ ਕੰਮ ਕਰੋ, ਮੰਗ ਕੇ ਖਾਣ ਲਈ ਨਹੀਂ ਦਿੱਤੇ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, ਭਾਈ ਹੱਕ ਦੀ ਕਮਾਈ ਕਰੋ, ਦਸਾਂ ਨੌਹਾਂ ਦੀ ਕਿਰਤ ਕਰੋ, ਕਿਸੇ ਕੋਲੋਂ ਮੰਗ ਕੇ ਨਹੀਂ ਖਾਣਾ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ ਭਾਈ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, sant_baba ajit_singh_ji ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ sant_baba ajit_singh_ji ਲਿਖ ਕੇ ਹਾਜ਼ਰੀ ਲਗਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।